ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਸਾਡੇ ਚੈਨਲ Sidhuboutiquebarnala ਤੇ। ਸਾਰਿਆਂ ਨੂੰ ਰਿਕੁਐਸਟ ਹੈ ਜੀ, ਪਹਿਲਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ ਜੀ। ਕਮੈਂਟ ਕਰਕੇ ਦੱਸਿਆ ਕਰੋ ਸਾਡੀ ਵੀਡੀਓ ਕਿੱਦਾਂ ਦੀ ਲੱਗਦੀ ਹੈ ਜੀ। ਅੱਜ ਆਪਾਂ ਬਹੁਤ ਹੀ ਸੋਹਣੇ ਪਸ਼ਮੀਨਾ ਦੇ ਸੂਟ ਲੈ ਕੇ ਆਏ ਹਾਂ ਜੀ। ਇਹ ਬਹੁਤ ਹੀ ਵਧੀਆ ਵਾਲਾ ਪਸ਼ਮੀਨਾ ਹੈ ਜੀ। ਡਿਜੀਟਲ ਪ੍ਰਿੰਟ ਦੇ ਸੂਟ ਰਹਿਣਗੇ ਜੀ। ਗਲੇ ਦੇ ਉੱਪਰ ਪੱਟੀ ਬਣੀ ਹੋਈ ਹੈ ਬਹੁਤ ਹੀ ਸੋਹਣੀ। ਇਧਰ ਬਾਜੂ ਦਾ ਡਿਜ਼ਾਈਨ ਆਏਗਾ ਜੀ ਇਧਰਲੀ ਸਾਈਡ। 2.5 ਮੀਟਰ ਦੀ ਸ਼ਰਟ ਹੈ ਜੀ ਪੂਰੀ। ਨੇਵੀ ਬਲੂ ਕਲਰ ਹੈ ਜੀ, ਬਹੁਤ ਹੀ ਸੋਹਣਾ। ਇਹ ਨੇਵੀ ਬਲੂ ਕਲਰ ਦੀ ਸਲਵਾਰ ਆਏਗੀ ਜੀ ਨਾਲ 2.5 ਮੀਟਰ। ਇਹ ਬਹੁਤ ਹੀ ਸੋਹਣਾ ਸ਼ਾਲ ਆਏਗਾ ਨਾਲ, ਡਬਲ ਸ਼ਾਲ ਹੈ ਜੀ ਪੂਰਾ। ਪੂਰੀ ਲੰਬਾਈ ਦਾ ਸ਼ਾਲ ਹੈ ਜੀ, ਬਹੁਤ ਹੀ ਸੋਹਣਾ ਨਾਲ। ਇਹ ਸੂਟ ਦਾ ਪ੍ਰਾਈਸ ਹੋਵੇਗਾ ਜੀ 850 ਰੁਪਇਆ, ਫ੍ਰੀ ਸ਼ਿਪਿੰਗ ਹੋਵੇਗੀ। 850 ਰੁਪਇਆ ਇਹਦਾ ਰੇਟ ਹੋਵੇਗਾ ਜੀ ਸੂਟ ਦਾ। ਦੂਸਰਾ ਸੂਟ ਵੀ ਇਹਦੇ ਨਾਲ ਦਾ ਹੀ ਆਏਗਾ ਜੀ। ਇਹ ਗ੍ਰੀਨ ਕਲਰ ਦਾ ਸੂਟ ਹੈ ਜੀ, ਮਹਿੰਦੀ ਗ੍ਰੀਨ ਕਲਰ ਹੈ ਜੀ। ਇਹਦੇ ਵੀ ਗਲੇ ਦੇ ਉੱਪਰ ਪੱਟੀ ਬਣੀ ਹੋਈ, ਸੇਮ ਡਿਜ਼ਾਈਨ ਹੈ ਜੀ। ਬਹੁਤ ਸੋਹਣੇ ਫਲਾਰ ਬਣੇ ਹੋਏ ਹੈਗੇ। ਇਧਰ ਬਾਜੂ ਦੇ ਉੱਪਰ ਵੀ ਫਲਾਰ ਆਉਣਗੇ ਜੀ, ਬਹੁਤ ਹੀ ਸੋਹਣੇ। ਫਰੰਟ ਬੈਕ ਸੇਮ ਆਏਗੀ ਜੀ। ਬੈਕ ਤੇ ਫਲਾਰ ਬਣੇ ਹੋਏ ਆ ਜੀ ਇਸੇ ਤਰ੍ਹਾਂ ਹੀ। ਦੋਨੋਂ ਸਾਈਡ ਪ੍ਰਿੰਟ ਬਣਿਆ ਹੋਇਆ ਜੀ, ਬਹੁਤ ਹੀ ਸੋਹਣਾ। 2.5 ਮੀਟਰ ਦੀ ਲੰਬਾਈ ਸ਼ਰਟ ਦੀ। ਇਹ ਸਲਵਾਰ ਆਏਗੀ ਜੀ ਪਲੇਨ ਪਸ਼ਮੀਨਾ ਦੀ, ਬਹੁਤ ਹੀ ਸੋਹਣੀ। ਪੂਰਾ ਸੂਟ ਪਸ਼ਮੀਨੇ ਦਾ ਰਹੇਗਾ ਜੀ, ਬਹੁਤ ਹੀ ਸੋਹਣਾ। ਇਹ ਸ਼ਾਲ ਆਏਗੀ ਖੁੱਲੀ ਡੁੱਲੀ। ਬਹੁਤ ਹੀ ਸੋਹਣੇ ਫਲਾਰ ਬਣੇ ਹੋਏ ਆ, ਬੂਟੀਆਂ ਬਣੀਆਂ ਹੋਈਆਂ ਜੀ। ਇੱਕ ਸਾਈਡ ਬਾਰਡਰ ਬਣਿਆ ਹੋਇਆ ਬਹੁਤ ਹੀ ਸੋਹਣਾ। ਸ਼ਾਲ ਦੇ ਉੱਪਰ ਵੀ ਦੋਨੋਂ ਸਾਈਡ ਬਾਰਡਰ ਬਣਿਆ ਹੋਇਆ ਜੀ। ਬਹੁਤ ਹੀ ਸੋਹਣਾ ਪ੍ਰਿੰਟ ਹੈ। ਰੇਟ ਹੋਵੇਗਾ 850 ਰੁਪਇਆ, ਫ੍ਰੀ ਸ਼ਿਪਿੰਗ ਹੋਵੇਗੀ। ਕੋਈ ਐਕਸਟਰਾ ਸ਼ਿਪਿੰਗ ਚਾਰਜ ਨਹੀਂ ਲੱਗਣਗੇ। ਆਰਡਰ ਬੁੱਕ ਕਰਨ ਦੇ ਲਈ 9465375822 ਨੰਬਰ ਤੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ, ਸਕਰੀਨਸ਼ਾਟ ਭੇਜ ਕੇ। ਇਹ ਲਾਈਟ ਕਲਰ ਦਾ ਸੂਟ ਆਏਗਾ, ਗ੍ਰੇ ਕਲਰ ਹੈ ਜੀ, ਲਾਈਟ ਗ੍ਰੇ ਕਲਰ ਦਾ ਸੂਟ। ਇਹਦੇ ਵੀ ਗਲੇ ਦੇ ਉੱਪਰ ਪੱਟੀ ਬਣੀ ਹੋਈ ਹੈ ਜੀ, ਬਹੁਤ ਹੀ ਸੋਹਣੀ। ਬਹੁਤ ਹੀ ਸੋਹਣਾ ਬਾਰਡਰ ਬਣਿਆ ਹੋਇਆ ਜੀ। ਪਿਓਰ ਪਸ਼ਮੀਨਾ ਦਾ ਕੱਪੜਾ ਦੇਖ ਸਕਦੇ ਹੋ ਜੀ, ਬਹੁਤ ਹੀ ਸੋਹਣੀ ਕੁਆਲਿਟੀ ਹੈ ਕੱਪੜੇ ਦੀ। ਇਹ ਬਾਜੂ ਦਾ ਬਾਰਡਰ ਆਏਗਾ ਜੀ ਇਧਰਲੀ ਸਾਈਡ। ਫਰੰਟ ਬੈਕ ਸੇਮ ਆਏਗੀ ਜੀ, ਬਾਰਡਰ ਫਰੰਟ ਬੈਕ ਤੇ ਸੇਮ ਆਏਗਾ। ਦੇਖ ਸਕਦੇ ਹੋ ਜੀ ਤੁਸੀਂ, ਕੱਪੜੇ ਦੀ ਕੁਆਲਿਟੀ ਬਹੁਤ ਹੀ ਅੱਛੀ ਹੈ। ਇਹ ਗ੍ਰੇ ਕਲਰ ਦੀ ਸਲਵਾਰ ਆਏਗੀ ਪਲੇਨ।
ਇਹ ਆ ਗਿਆ ਜੀ ਸ਼ਾਲ, ਬਹੁਤ ਹੀ ਸੋਹਣਾ ਖੁੱਲਾ ਸ਼ਾਲ ਆਏਗਾ ਜੀ। ਬਹੁਤ ਹੀ ਸੋਹਣਾ ਪ੍ਰਿੰਟ ਬਣਿਆ ਹੋਇਆ ਸ਼ਾਲ ਦੇ ਵਿੱਚ ਵੀ। ਇਹਦਾ ਰੇਟ ਵੀ 850 ਰੁਪਇਆ ਹੋਵੇਗਾ ਜੀ, ਸ਼ਿਪਿੰਗ ਫ੍ਰੀ ਹੋਵੇਗੀ। ਇਸੇ ਤਰ੍ਹਾਂ ਹੀ ਇਹ ਆ ਜਾਏਗਾ ਜੀ ਕਰੀਮ ਕਲਰ ਦੇ ਵਿੱਚ, ਬਹੁਤ ਹੀ ਸੋਹਣਾ ਪ੍ਰਿੰਟ। ਗਲੇ ਦੇ ਉੱਪਰ ਪੱਟੀ ਬਣੀ ਹੋਈ ਹੈ ਜੀ। ਬਹੁਤ ਹੀ ਸੋਹਣੀਆਂ ਬੂਟੀਆਂ ਬਣੀਆਂ ਹੋਈਆਂ, ਬਾਰਡਰ ਬਣਿਆ ਹੋਇਆ ਹੈਗਾ, ਬਾਜੂ ਦਾ ਬਾਰਡਰ ਬਣਿਆ ਹੋਇਆ ਜੀ ਦੋਨੋਂ ਸਾਈਡ। ਇਹ ਬਾਜੂ ਦਾ ਬਾਰਡਰ ਆਏਗਾ ਜੀ। ਫਰੰਟ ਬੈਕ ਸੇਮ ਆਏਗੀ ਜੀ ਸੂਟ ਦੀ। ਇਹ ਬੈਕ ਤੇ ਵੀ ਬੂਟੀ ਆਏਗੀ, ਬਾਰਡਰ ਆਏਗਾ ਬਹੁਤ ਹੀ ਸੋਹਣਾ। ਕੋਈ ਕੱਪੜੇ ਤੇ ਬੁਰ ਨਹੀਂ ਆਉਂਦਾ ਜੀ। ਬਹੁਤ ਹੀ ਫਾਈਨ ਕੁਆਲਿਟੀ ਹੈ। ਇਹਦੇ ਨਾਲ ਇਹ ਆਏਗੀ ਕਰੀਮ ਕਲਰ ਦੀ ਸਲਵਾਰ। ਇਹ ਸ਼ਾਲ ਆਏਗੀ ਬਹੁਤ ਹੀ ਸੋਹਣੀ, ਖੁੱਲੀ ਸ਼ਾਲ ਹੈ ਜੀ, ਬਹੁਤ ਹੀ ਸੋਹਣੀ। ਰੇਟ ਹੋਵੇਗਾ 850 ਰੁਪਇਆ, ਸ਼ਿਪਿੰਗ ਫ੍ਰੀ ਹੋਵੇਗੀ। ਕੋਈ ਐਕਸਟਰਾ ਸ਼ਿਪਿੰਗ ਚਾਰਜ ਨਹੀਂ ਲਏ ਜਾਣਗੇ। ਤੁਸੀਂ ਚੰਗੀ ਤਰ੍ਹਾਂ ਸਕਰੀਨਸ਼ਾਟ ਲੈ ਕੇ ਸਾਨੂੰ ਸਾਡੇ WhatsApp number ਤੇ ਭੇਜ ਸਕਦੇ ਹੋ ਜੀ। ਬਹੁਤ ਹੀ ਫਾਈਨ ਕੁਆਲਿਟੀ ਹੈ ਜੀ ਕੱਪੜੇ ਦੀ। ਇਹ ਅਲਪਾਈਨ ਦੇ ਵਿੱਚ ਸੂਟ ਆਏਗਾ ਜੀ, ਬਹੁਤ ਹੀ ਸੋਹਣਾ ਅਲਪਾਈਨ ਕੱਪੜਾ ਜੀ। ਡਿਜੀਟਲ ਪ੍ਰਿੰਟ ਦੇ ਵਿੱਚ ਸੂਟ ਹੈ ਜੀ, ਬਹੁਤ ਹੀ ਸੋਹਣਾ। ਇਹ ਆਪਾਂ ਤੁਹਾਨੂੰ ਪੂਰਾ ਸੂਟ ਖੋਲ ਕੇ ਦਿਖਾਉਣੇ ਆ ਜੀ। ਫਰੰਟ ਬੈਕ ਸੇਮ ਆਏਗੀ, ਸਲਵਾਰ ਵੀ ਆਏਗੀ 2.5 ਮੀਟਰ ਦੀ, ਆਲ ਓਵਰ ਸੂਟ ਹੈ ਜੀ। ਨਾਲ ਦੀ ਸਲਵਾਰ ਆਏਗੀ। ਇਹ ਬੈਕ ਤੇ ਆਏਗਾ ਜੀ, ਬਹੁਤ ਹੀ ਸੋਹਣਾ ਪ੍ਰਿੰਟ। ਫਲਾਰ ਬੈਕ ਤੇ ਵੀ ਆਉਣਗੇ ਜੀ, ਬਹੁਤ ਹੀ ਸੋਹਣਾ ਫਲਾਰ ਇਹ ਬਾਜੂ ਦੇ ਉੱਪਰ ਆਏਗਾ ਜੀ। ਇਧਰਲਾ ਬਾਜੂ ਦੇ ਉੱਪਰ ਆਏਗਾ, ਬਹੁਤ ਹੀ ਸੋਹਣੇ ਫਲਾਰ ਹੈ ਜੀ ਬਾਜੂ ਦੇ ਉੱਪਰ ਵੀ ਬਣੇ ਹੋਏ। ਨਾਲ ਹੀ ਇਹਦੇ ਪਲੇਨ ਸਲਵਾਰ ਹੈ ਜੀ। ਸ਼ਾਲ ਬਹੁਤ ਸੋਹਣੀ ਆਏਗੀ, ਅਲਪਾਈਨ ਦੀ ਸ਼ਾਲ ਆਏਗੀ, ਬਹੁਤ ਹੀ ਸੋਹਣੀ ਡਿਜੀਟਲ ਪ੍ਰਿੰਟ ਦੇ ਵਿੱਚ। ਤੇ ਇਹਦੇ ਵਿੱਚ ਵਰਕ ਵੀ ਹੋਇਆ ਜੀ, ਤੁਸੀਂ ਚੈੱਕ ਕਰ ਸਕਦੇ ਹੋ। ਬਾਰਡਰ ਦੇ ਉੱਪਰ ਵਰਕ ਹੋਇਆ, ਸਿੱਪੀ ਦਾ ਵਰਕ ਹੋਇਆ ਜੀ, ਬਹੁਤ ਹੀ ਸੋਹਣਾ। ਸਾਰੇ ਸ਼ਾਲ ਦੇ ਵਿੱਚ ਜ਼ੀਰੋ ਸਿੱਪੀ ਲੱਗੀ ਹੋਈ ਹੈ ਜੀ, ਬਹੁਤ ਹੀ ਸੋਹਣਾ ਆਰੀ ਵਰਕ ਹੋਇਆ, ਬਹੁਤ ਹੀ ਸ਼ਾਈਨ ਹੈ ਸ਼ਾਲ ਦੇ ਵਿੱਚ। ਇਹਦਾ ਰੇਟ ਹੋਵੇਗਾ ਜੀ 1100 ਰੁਪਇਆ, ਫ੍ਰੀ ਸ਼ਿਪਿੰਗ ਹੋਵੇਗੀ। 1100 ਰੁਪਇਆ ਰੇਟ ਹੋਵੇਗਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕਮੈਂਟ ਕਰੋ, ਲਾਈਕ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਆਪਣੀ ਭੈਣ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਜੀ। ਧੰਨਵਾਦ।